ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਮਾੜੀ ਮੁਸਤਫਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਬਾਈ ਪਸ਼ੂ ਪਾਲਣ ਦਾ ਕੰਮ ਕਰਦੇ ਆ। ਜਿਹੜੀ ਤੁਸੀਂ ਸਕਰੀਨ ਤੇ ਤੋਕੜ ਗੱਭਣ ਝੋਟੀ ਆ ਬਾਈ ਦੀ, ਇਹ ਸੇਲ ਆ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ, ਕੀ ਦੁੱਧ ਬਾਦ ਆ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਜੀ ਮੰਦਰ ਸਿੰਘ।
ਠੀਕ ਆ ਜੀ।
ਪਿੰਡ ਮਾੜੀ ਮੁਸਤਫਾ, ਤਹਿਸੀਲ ਮੋਗਾ ਆ, ਬਾਘਾ ਪੁਰਾਣਾ ਦੂਜਾ, ਹਾਂ ਜ਼ਿਲ੍ਹਾ ਮੋਗਾ।
ਤਹਿਸੀਲ ਤੇ ਜ਼ਿਲ੍ਹਾ ਬਾਈ? ਜ਼ਿਲ੍ਹਾ ਮੋਗਾ ਜੀ।
ਹਾਂ।
ਠੀਕ ਆ ਬਾਈ, ਮੋਬਾਈਲ ਨੰਬਰ ਦੱਸ ਦਿਓ ਜੀ।
ਹਾਂਜੀ। ਅਠਾਨਵੇਂ ਇੱਕ ਬਿਆਲੀ ਛਿਆਹਠ ਤਿੰਨ ਪਚਾਸੀ।
ਠੀਕ ਆ ਜੀ, ਇੱਕ ਵਾਰੀ ਹੋਰ ਦੱਸ ਦਿਓ।
ਅਠਾਨਵੇਂ ਇੱਕ ਬਿਆਲੀ ਛਿਆਹਠ ਤਿੰਨ ਪਚਾਸੀ।
ਠੀਕ ਆ। ਘਰ ਦੀ ਝੋਟੀ ਆ ਬਾਈ?
ਹਾਂ, ਘਰ ਦੀ ਆ ਜੀ।
ਇਹ ਕਿੰਨਵਾਂ ਸੂਆ ਸੂਈ ਵੀ ਆ ਜੀ?
ਇਹ ਜੀ ਹੁਣ ਦੂਜੇ ਸੂਣਾ ਇਹਨੇ।
ਪਹਿਲਾ ਸੂਈ ਵੀ, ਦੂਜੇ ਵਾਸਤੇ ਕਿੰਨੀ ਗੱਭਣ ਆ ਜੀ?
ਚੌ ਮਹੀਨਿਆਂ ਦੀ ਆ ਜੀ ਪੂਰੀ।
ਗੱਭਣ ਚੈੱਕ ਪਾਸ?
ਐ ਪਾਸ ਆ ਜੀ ਪੂਰੀ।
ਠੀਕ ਆ। ਜਿਹੜਾ ਦੁੱਧ ਆ ਬਾਈ ਕਿੰਨਾ ਤਿਆਰ ਆ?
ਦੁੱਧ ਦੋ ਦਿਨਾਂ ਦਾ ਜੀ ਹੈਗਾ ਦੂਜਾ ਆਪਣਾ ਪੰਜ ਪੰਜ ਕਿਲੋ, ਢਾਈ ਢਾਈ ਕਿਲੋ ਹੀ ਆ।
ਢਾਈ ਢਾਈ ਕਿਲੋ ਦਿੰਦੀ ਆ।
ਹਾਂ।
ਮਿਲਦੀ ਫਿਰ ਬਾਈ ਕਾਹ ਤੇ ਆ?
ਮਿਲਦੀ ਬਈ ਇੱਕ ਵੇਲੇ ਟੀਕਾ ਲਵਾਉਂਦੀ ਆ।
ਠੀਕ ਆ ਜੀ।
ਹਾਂ, ਇੱਕ ਵੇਲੇ ਉਹ ਚਾਰ ਤੇ ਮਿਲਦੀ ਆ।
ਇੱਕ ਵਾਰੀ ਚਾਟ ਤੇ ਮਿਲ ਪੈਂਦੀ ਹੈ। ਠੀਕ ਆ ਜੀ। ਜਾਣੀ ਸੁਬਾਹ ਦੇ ਟਾਈਮ ਟੀਕਾ ਲਵਾਉਂਦੀ ਕਿ ਸ਼ਾਮ ਨੂੰ ਜੀ?
ਸੁਬਾਹ ਨੂੰ।
ਸੁਬਾਹ ਟੀਕਾ ਲਵਾਉਂਦੀ ਹੈ, ਸ਼ਾਮ ਨੂੰ ਚਾਟ ਤੇ।
ਸ਼ਾਮ ਨੂੰ ਮਿਲ ਪੈਂਦੀ ਆ। ਹਾਂ, ਢਾਈ ਢਾਈ ਕਿਲੋ।
ਢਾਈ ਢਾਈ ਕਿਲੋ ਨੈਟ ਤਿਆਰ।
ਹਾਂ, ਬਿਲਕੁਲ ਜਮਾ ਓਕੇ ਆ ਜੀ।
ਥਣਾਂ ਦੀ ਓਕੇ ਆ ਜੀ? ਠੀਕ ਆ, ਤੋਰ ਕੇ ਦਿਖਾ ਦੀ ਵੀਰ। ਬਾਈ ਦੇ ਦੱਸਣ ਮੁਤਾਬਕ ਪਹਿਲਾ ਸੂਆ ਸੂਈ ਵੀ ਆ, ਦੂਜੇ ਸੂਏ ਵਾਸਤੇ ਚਾਰ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ। ਤਸੱਲੀ ਤੁਸੀਂ ਕਰਨੀ ਆ, ਦੋ ਟਾਈਮ ਚੋ ਲਿਓ, ਚਾਰ ਚੋ ਲਿਓ, ਛੇ ਚੋ ਲਿਓ। ਤੇ ਇੱਕ ਸਪੈਸ਼ਲ ਬੇਨਤੀ ਆ ਕਿ ਡਾਕਟਰ ਆਪਦਾ ਨਾਲ ਜ਼ਰੂਰ ਲੈ ਕੇ ਆਇਓ। ਫੇਸ ਕੁਆਲਿਟੀ ਚੈੱਕ ਕਰ ਲਓ, ਸੋਹਣੀ ਆ। ਬਾਕੀ ਕੁੰਡਾ ਸਿੰਗ ਆ, ਕੱਦ ਕਾਠ ਦੀ ਵੀ ਚੰਗੀ ਆ ਜੀ। ਥਣਾਂ ਦੇ ਸਾਈਜ਼ ਨੇੜੇ ਤੋਂ ਦਿਖਾ ਦਿੰਨੇ ਆ, ਗੈਪ ਤੇ ਲੱਗਿਆ, ਹੱਥੀਂ ਚਵਾਈ ਵਾਲੇ। ਥੋੜਾ ਜਿਹਾ ਕੈਮਰੇ ਤੋਂ ਡਰਦਾ ਹੀ ਪਸ਼ੂ। ਬਾਈ ਦੱਸਦਾ ਕਿ ਤੜਕੇ ਦੇ ਟਾਈਮ ਤਾਂ ਟੀਕੇ ਤੇ ਮਿਲਦੀ ਆ, ਸ਼ਾਮ ਨੂੰ ਚਾਟ ਤੇ ਮਿਲਦੀ ਆ। ਮੁੱਲ ਬਾਈ ਇਹਦਾ?
ਮੁੱਲ ਜੀ ਇਹਦਾ ਸੱਠ ਹਜ਼ਾਰ।
ਹੋ ਜੂ ਮਾਨਤਾਨ ਜੀ?
ਕੋਈ ਮੌਕੇ ਤੇ ਕਰ ਦਿਆਂਗੇ ਕੋਈ ਮਾੜਾ ਮੋਟਾ।
ਠੀਕ ਆ ਬਾਈ, ਸੱਠ ਹਜ਼ਾਰ ਰੁਪਈਆ ਬਾਈ ਇਹਦਾ ਮੁੱਲ ਕਰਦੇ ਆ। ਬਾਕੀ ਬਾਈ ਕਹਿੰਦੇ ਉਹਦੇ ਚੋਂ ਮਾਣ ਤਾਣ ਕਰ ਦਾਂਗੇ। ਜਿਹੜਾ ਵੀਰ ਚੱਲ ਕੇ ਆਊਗਾ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।